ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਦਿਨਾਂ ਤੋਂ ਜਿਹੜਾ ਲੈਂਡ ਪੂਲਿੰਗ ਦਾ ਮਸਲਾ ਚੱਲ ਰਿਹਾ, ਉਹਨੂੰ ਵੇਖ ਰਿਹਾ। ਜਿਹੜੇ ਪੰਜਾਬ ਦੇ ਲੋਕ ਆ, ਉਹ ਵਿਰੋਧ ਕਰੀ ਜਾਂਦੇ ਆ, ਔਰ ਜਿਹੜੇ ਸਾਡੇ ਗੋਲੇ ਆ, ਪੰਜਾਬ ਦੇ ਨਹੀਂ ਗੇ, ਬਿਜ਼ਨਸਮੈਨਾਂ ਦੇ ਗੋਲੇ ਆ। ਜਿਹੜੀ ਇਹ ਸਰਕਾਰ ਆ ਗੋਲਿਆਂ ਦੀ, ਇਹ ਬਿਜ਼ਨਸਮੈਨਾਂ ਦਾ ਗੋਲਾ ਧੰਦਾ ਕਰੀ ਜਾਂਦੀ ਆ ਤੇ ਇਹ ਜਿਹੜੇ ਲੈਂਡ ਪੂਲਿੰਗ ਦੇ ਫਾਇਦੇ ਆ, ਇਹ ਉਹ ਗਿਣਾਉਣ ਤੇ ਲੱਗੀ ਹੋਈ ਆ। ਇਹ ਇੰਝ ਹੀ ਹੋ ਰਿਹਾ ਜਿਵੇਂ ਦੋ ਹਜ਼ਾਰ ਵੀਹ ਦੇ ਵਿੱਚ ਕਾਲੇ ਕਾਨੂੰਨ ਆਏ ਸੀ ਤੇ ਉਹਨਾਂ ਦੇ ਵਿਰੋਧ ਦੇ ਵਿੱਚ ਇਹ ਬੈਠੇ ਸੀ ਤੇ ਜਿਹੜੇ ਉਹ ਬੀਜੇਪੀ ਸਰਕਾਰ ਦੇ ਨਾਲ ਸੀ, ਉਹ ਉਹਦੇ ਫਾਇਦੇ ਗਿਣਾਉਂਦੇ ਸੀ। ਤੇ ਉਸ ਟਾਈਮ ਤੇ ਭਗਵੰਤ ਮਾਨ ਦੇ ਕਿਸਾਨੀ ਦਾ ਜਿਹੜਾ ਕਹਿ ਲਾ ਪੂਰਾ ਦਰਦ ਬੁੜਕਦਾ ਸੀ। ਇਹਨਾਂ ਦੀ ਸਰਕਾਰ ਆ ਜਿਹੜੀ ਉਹਨਾਂ ਸਮੇਂ 'ਚ ਨਹੀਂ ਬਣੀ ਸੀ, ਉਦੋਂ ਦਰਦ ਬੁੜਕਦਾ ਸੀ। ਅੱਜ ਇਹ ਦਰਦ ਬਿਜ਼ਨਸਮੈਨਾਂ ਦਾ ਬੁੜਕ ਰਿਹਾ ਤੇ ਇਹ ਗੱਲ ਨਹੀਂ ਸੁਣ ਰਹੇ। ਸਭ ਤੋਂ ਵੱਡੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਪਹਿਲਾਂ, ਅਮਨ ਅਰੋੜਾ ਜੀ, ਤੁਸੀਂ ਬਿਜ਼ਨਸਮੈਨਾਂ ਦੇ ਗੋਲੇ ਬਣੀ ਜਾਂਦੇ ਆ, ਤਾਂ ਜਦੋਂ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਵਿਰੋਧ ਕਰ ਰਹੇ ਆ, ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਕਿਉਂ ਪ੍ਰਮੋਟ ਕਰ ਰਹੇ, ਇਹਨਾਂ ਚੀਜ਼ਾਂ ਨੂੰ ਕਿਉਂ ਪਹਿਲ ਦੇ ਰਹੇ ਆ? ਤੁਹਾਨੂੰ ਬਿਜ਼ਨਸਮੈਨਾਂ ਨੇ ਦੇਣਾ ਕੀ ਆ ਔਰ ਤੁਹਾਨੂੰ ਉਹਨਾਂ ਨੇ ਦਿੱਤਾ ਕੀ ਆ, ਜਿਹੜਾ ਇਹੋ ਜਿਹਾ ਤੁਸੀਂ ਉਹਨਾਂ ਦਾ ਪੱਖ ਪੂਰੀ ਜਾਂਦੇ ਆ? ਹਜ਼ਾਰਾਂ ਲੱਖਾਂ ਲੋਕ ਇਕੱਠੇ ਹੋ ਕੇ ਤੁਹਾਨੂੰ ਇਹ ਕਹਿ ਰਹੇ ਆ ਕਿ ਸਾਨੂੰ ਇਹ ਨਹੀਂ ਚਾਹੀਦਾ, ਸਾਨੂੰ ਇਹ ਨਹੀਂ ਚਾਹੀਦਾ। ਤਾਂ ਤੁਸੀਂ ਇਸ ਗੱਲ ਦਾ ਜਵਾਬ ਦਿਓ ਕਿ ਤੁਹਾਨੂੰ ਇਹ ਇਹਨਾਂ ਦਾ ਦਰਦ ਕਿਉਂ ਹੋ ਰਿਹਾ? ਉਦੋਂ ਵੱਡੀ ਮੈਂ ਪਹਿਲਾਂ ਗੱਲ ਇਹ ਕਹਿ ਦੇਵਾਂ, ਜਿਹੜੇ ਸੱਜਣ ਇਹ ਕਹਿ ਰਹੇ ਯਾਰ ਜ਼ਮੀਨਾਂ ਜਾਂਦੀਆਂ ਜਾਣ ਦਿਓ, ਤੁਸੀਂ ਕਿਉਂ ਟੈਨਸ਼ਨ ਲੈਂਦੇ ਆ? ਵਾਕਈ ਯਾਰ, ਆਪਾਂ ਨੂੰ ਟੈਨਸ਼ਨ ਕਾਹਦੀ ਆ? ਜ਼ਮੀਨਾਂ ਜਾਣੀਆਂ ਤਾਂ ਇਹਨਾਂ ਕਿਸਾਨਾਂ ਦੀਆਂ ਜਾਣੀਆਂ, ਜਾਂਦੀਆਂ ਰਹਿਣ ਦਿਓ, ਆਪਾਂ ਨੂੰ ਕੀ ਫਿਕਰ ਆ? ਪਰ ਇੱਕ ਗੱਲ ਕਹਿਣਾ, ਜਿਨ੍ਹਾਂ ਦੇ ਕੋਲ ਰਜਿਸਟਰੀਆਂ ਮਸ਼- ਜਿਹੜੀਆਂ ਕਹਿ ਲਓ ਜ਼ਮੀਨਾਂ ਦੀਆਂ ਰਜਿਸਟਰੀਆਂ ਕੋਲ ਹੋਣ, ਜੇਕਰ ਉਹਨਾਂ ਨੂੰ ਉਹਨਾਂ ਨੂੰ ਚੱਕ ਚੱਕ ਕੇ ਪਰੇ ਮਾਰੀ ਜਾਂਦੇ ਆ, ਉਹਨਾਂ ਦੀਆਂ ਪੈਲੀਆਂ ਦੇ ਵਿੱਚ ਵੜ ਰਹੇ ਆ, ਤਾਂ ਮੈਂ ਇਹ ਕਹਿਣਾ, ਜਿਹੜੇ ਲਾਲ ਲਕੀਰ ਦੇ ਵਿੱਚ ਪਿੰਡਾਂ ਦੇ ਚਾਹੇ ਉਹ ਸ਼ਹਿਰਾਂ ਦੇ ਵਿੱਚ ਬੈਠੇ ਆ, ਮਿੱਤਰ ਪਿਆਰਿਓ, ਉਹਨਾਂ ਦੇ ਨਾਲ ਕੁਝ ਵੀ ਹੋ ਸਕਦਾ। ਜਿਨ੍ਹਾਂ ਦੀ ਖੁਦ ਦੀ ਪੈਲੀ ਆ, ਉਹ ਵਿਰੋਧ ਕਰੀ ਜਾਂਦੇ ਆ, ਉਹ ਡਰੇ ਬੈਠੇ ਆ, ਤੇ ਜਿਹੜੇ ਲਾਲ ਲਕੀਰ 'ਚ ਮੇਰੇ ਤੇਰੇ ਵਰਗੇ ਬੈਠੇ ਆ, ਉਹ ਬੜੇ ਬੇਫਿਕਰੇ ਹੋਏ ਬੈਠੇ ਆ। ਤੁਹਾਨੂੰ ਬੇਫਿਕਰੀ ਕਾਹਦੀ ਆ? ਤੁਹਾਨੂੰ ਬੇਫਿਕਰੀ ਕਾਹਦੀ ਆ? ਤੇ ਮੈਂ ਇਸ ਟਾਈਮ ਬਿਜ਼ਨਸਮੈਨਾਂ ਦੇ ਗੋਲਿਆਂ ਨੂੰ ਕਹਿਣਾ ਕਿ ਗੋਲਿਓ, ਉਹ ਗੋਲਿਓ, ਇਹ ਬਾਦਸ਼ਾਹ ਕੁਛ ਨਹੀਂ ਦਿੰਦਾ, ਇਹ ਬੇਗਮ ਨੂੰ ਪਿਆਰ ਕਰਦਾ ਹੁੰਦਾ ਤੇ ਜਿਹੜਾ ਗੋਲਾ ਉਹ ਦਹਿਲਿਆਂ ਤੇ ਰੋਅਬ ਜਮਾ ਸਕਦਾ। ਦਹਿਲੇ ਨਹਿਲੇ ਲੋਕ ਫਿਰਦੇ ਆ ਜਿਨ੍ਹਾਂ ਨੂੰ ਤੁਸੀਂ ਦੁੱਕੀ ਤਿੱਕੀ ਸਮਝਦੇ ਆ, ਪਰ ਯਾਦ ਰੱਖੋ, ਗੋਲਿਆਂ ਦਾ ਕੰਮ ਗੋਲਪੁਣਾ ਕਰਨਾ ਹੀ ਰਹਿ ਜਾਂਦਾ। ਇਹਨਾਂ ਬਿਜ਼ਨਸਮੈਨਾਂ ਦਾ ਗੋਲਪੁਣਾ ਛੱਡ ਦੋ। ਕੀ ਤੁਹਾਨੂੰ ਜਿਹੜੀਆਂ ਗੱਡੀਆਂ ਦਿੱਤੀਆਂ ਹੋਈਆਂ, ਉਹ ਇਹਨਾਂ ਦੀਆਂ?
ਕੀ ਜਿਹੜਾ ਕਹਿ ਲੋ ਤਨਖਾਹਾਂ ਦਿੱਤੀਆਂ ਹੋਈਆਂ, ਇਹ ਇਹਨਾਂ ਦੀਆਂ? ਇਹ ਉਹੀ ਬਿਜ਼ਨਸਮੈਨ ਆ, ਜਦੋਂ ਦੂਜਿਆਂ ਦੀ ਸਰਕਾਰ ਹੁੰਦੀ ਸੀ ਤੇ ਤੁਹਾਡੀ ਕੋਈ ਬਾਤ ਨਹੀਂ ਪੁੱਛਦਾ ਸੀ। ਆਵਾਂ ਜਾਵਾਂ ਕੰਮਾਂ ਬਦਲੇ ਮੇਰਾ ਕੰਮ ਨਾ ਸਰਕਾਰਾਂ ਵਿੱਚ ਕੋਈ। ਅੱਜ ਜਿਹੜੇ ਬਿਜ਼ਨਸਮੈਨ, ਚਾਹੇ ਕੋਈ ਸੱਟਿਆਂ ਦੇ ਆ, ਚਾਹੇ ਕੋਈ ਕਾਸੇ ਦੇ ਆ, ਚਾਹੇ ਉਹ ਆ ਲੈਂਡ ਪੂਲਿੰਗ ਵਰਗਿਆਂ ਦੇ ਹੋ ਜਾਣ, ਜਿਹੜੇ ਕੰਮ ਤੁਹਾਡੇ ਤੋਂ ਹੋ ਰਹੇ ਆ, ਇਹ ਕਿਤੇ ਨਾ ਕਿਤੇ ਹੱਥ ਬਿਜ਼ਨਸਮੈਨਾਂ ਦੇ ਪੈਂਦੇ ਆ, ਯਾਦ ਰੱਖੋ। ਪਰ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਕੁ ਪਛਤਾਊਗੀ, ਜੇਕਰ ਇੰਨਾ ਹੀ ਕਾਨੂੰਨ ਵਧੀਆ, ਇੰਨਾ ਹੀ ਇਹ ਸਾਰਾ ਕੰਮ ਵਧੀਆ, ਤਾਂ ਤੁਸੀਂ ਇਹ ਗੱਲ ਆ, ਜਿਹੜੇ ਤੁਹਾਡੇ ਬਾਨਵੇਂ ਐਮਐਲਏ ਆ, ਭਗਵੰਤ ਮਾਨ ਕਿਸਾਨਾਂ ਦਾ ਪੁੱਤ ਆ, ਭਗਵੰਤ ਮਾਨ ਟਰੈਕਟਰਾਂ ਦਾ ਕੰਮ ਕਰਦਾ ਰਿਹਾ, ਭਗਵੰਤ ਮਾਨ ਅੱਜ ਵੀ ਖੇਤੀ ਕਰਦਾ, ਕੇਜਰੀਵਾਲ ਜਾ ਕੇ ਦੂਜੀਆਂ ਸਟੇਟਾਂ 'ਚ ਕਹਿੰਦਾ, ਤਾਂ ਕੇਜਰੀਵਾਲ ਸਾਹਿਬ, ਜਿਹੜਾ ਭਗਵੰਤ ਮਾਨ ਆ, ਜਿਹੜੀ ਇਹਦੇ ਕੋਲੇ ਪੈਲੀ ਆ, ਪਹਿਲਾਂ ਇਹ ਉੱਥੇ ਕੰਮ ਕਰੇ ਨਾ ਜਿਹੜਾ ਕਰਨਾ ਚਾਹੁੰਦਾ। ਜੇ ਤੁਹਾਡਾ ਕੰਮ ਚੰਗਾ ਹੋ ਗਿਆ ਤੇ ਪੰਜਾਬ ਦੇ ਲੋਕ ਸੋਚ ਲੈਣਗੇ। ਜੇ ਅਮਨ ਅਰੋੜੇ ਕੋਲ ਕੋਈ ਪੰਜ ਸੱਤ ਕਿੱਲੇ ਹੈਗੇ ਆ, ਜੇ ਉਹਦੇ ਕੋਲ ਜ਼ਮੀਨ ਪਈ ਆ, ਤਾਂ ਆਪਦੇ ਕੰਮਾਂ, ਆਪਦੀਆਂ ਜ਼ਮੀਨਾਂ 'ਚ ਕੰਮ ਕਰਾਓ। ਖੇਤੀਬਾੜੀ ਮੰਤਰੀ ਉਹਦੇ ਕੋਲ ਜ਼ਮੀਨ ਹੋਊਗੀ, ਉਹਨੂੰ ਪੁੱਛੋ। ਜਿੰਨੇ ਤੁਹਾਡੀ ਸਰਕਾਰ ਦੇ ਵਿੱਚ ਆ, ਕੀ ਕੋਈ ਦਸਾਂ ਬਾਰਾਂ ਕੋਲ ਜ਼ਮੀਨ ਨਾ ਹੋਵੇ, ਬਾਕੀ ਸਾਰਿਆਂ ਕੋਲ ਜ਼ਮੀਨ ਹੋਊਗੀ। ਤੁਸੀਂ ਕਰੋ ਜਿਹੜਾ ਕੁਝ ਕਰਨਾ ਚਾਹੁੰਦੇ ਆ। ਤੁਹਾਡਾ ਰਵੱਈਆ ਉਹਨਾਂ ਬੰਦਿਆਂ ਵਰਗਾ ਹੋ ਰਿਹਾ। ਉਹ ਜ਼ਗੀਰਦਾਰੋ, ਤੁਸੀਂ ਜ਼ਗੀਰਦਾਰ ਆ। ਜਿਵੇਂ ਰਾਜਿਆਂ ਵੇਲੇ ਰਾਜਿਆਂ ਨੂੰ ਜਾ ਕੇ ਬਿਜ਼ਨਸਮੈਨ ਮਿਲਦੇ ਸੀ ਤੇ ਮੰਤਰੀਆਂ ਨਾਲ ਮਿਲੇ ਹੁੰਦੇ ਸੀ ਬਿਜ਼ਨਸਮੈਨ, ਤੇ ਕਾਨੂੰਨ ਬਣਾ ਦੇਣੇ, ਅੱਜ ਆ ਇੰਨਾ ਕਰਨਾ, ਅੱਜ ਉਹ ਇੰਨਾ ਕਰਨਾ। ਤੇ ਹੁੰਦਾ ਕੀ ਸੀ? ਜਿਹੜੇ ਮਾੜੇ ਲੋਕ ਹੁੰਦੇ ਸੀ, ਮਾੜਾ ਕਿਸਾਨ ਹੁੰਦਾ ਸੀ, ਮਜ਼ਦੂਰ ਹੁੰਦਾ ਸੀ, ਉਹਨਾਂ ਦੀਆਂ ਫੱਟੀਆਂ ਪੋਚ ਕੇ ਰੱਖ ਦਿੱਤੀਆਂ ਜਾਂਦੀਆਂ ਸੀ। ਜੇ ਅੰਗਰੇਜ਼ਾਂ ਨੇ ਕੰਮ ਕੀਤੇ, ਜਿਨ੍ਹਾਂ ਨੇ ਅੰਗਰੇਜ਼ਾਂ ਦਾ ਗੋਲ ਪੁਣਾ ਕੀਤਾ, ਅੱਜ ਉਹਨਾਂ ਦੇ ਮਹਿਲ ਬਣੇ ਪਏ ਆ। ਉਹਨਾਂ ਮਹਿਲਾਂ ਦੇ ਵਿੱਚ ਰਹਿ ਕੇ ਅੱਜ ਸਾਨੂੰ ਉਹ ਅੱਖਾਂ ਵਿਖਾਉਂਦੇ ਆ, ਕਿਉਂਕਿ ਪਿਓ ਦਾਦਿਆਂ ਦੇ ਖੂਨ ਦੇ ਵਿੱਚ ਆ ਸੀ ਨਾ ਅੰਗਰੇਜ਼ਾਂ ਦਾ ਜਿਹੜਾ, ਮੈਂ ਤਾਂ ਸਿੱਧਾ ਕਹੂੰਗਾ ਫਿਰ ਯਾਰ ਮੈਨੂੰ ਤੁਸੀਂ ਮਾੜਾ ਕਹੋਗੇ, ਜਿਨ੍ਹਾਂ ਨੇ ਦਲਪੁਣਾ ਕੀਤਾ। ਹੁਣ ਅਸਲ ਦੇ ਵਿੱਚ ਉਹੀ ਬੰਦੇ ਅੱਜ ਸਾਡੇ ਤੇ ਰਾਜ ਕਰ ਰਹੇ ਆ। ਤੇ ਭਗਵੰਤ ਮਾਨ ਸਿਆਂ, ਓ ਅਮਨ ਅਰੋੜਿਆ, ਓ ਵੀਰਿਆ, ਗੱਲ ਸੁਣ ਬੜੇ ਧਿਆਨ ਦੇ ਨਾਲ। ਜਿਵੇਂ ਉਹਨਾਂ ਨੇ ਅੰਗਰੇਜ਼ਾਂ ਦੀ ਬੋਲੀ ਬੋਲਤੀ, ਰਾਜਿਆਂ ਦੀ ਬੋਲੀ ਬੋਲਤੀ, ਤੇ ਅੱਜ ਤੁਸੀਂ ਵੀ ਬਿਜ਼ਨਸਮੈਨਾਂ ਦੀ ਬੋਲੀ ਬੋਲੀ ਜਾਂਦੇ ਆ। ਬਿਜ਼ਨਸਮੈਨਾਂ ਨੇ ਤੁਹਾਡੇ ਵੱਲ ਵੇਖਿਆ ਨਹੀਂ ਬਾਈ ਤੋਂ ਪਹਿਲਾਂ।
ਇਹ ਅੱਜ ਉਹ ਲੋਕ ਜਿਨ੍ਹਾਂ ਦੀਆਂ ਲੱਤਾਂ ਝਾੜੀ ਤੁਰੇ ਆਉਂਦੇ ਆ ਤੁਸੀਂ ਕੁੱਟ-ਕੁੱਟ ਕੇ, ਜਿਹੜੀਆਂ ਭੈਣਾਂ ਨੂੰ ਧੱਕੇ ਵੱਜ ਰਹੇ ਆ, ਜਿਹੜੀਆਂ ਮਾਵਾਂ ਭੈਣਾਂ ਤੇ ਲਾਠੀ ਚਾਰਜ ਹੋ ਜਾਂਦੇ ਆ, ਪਰਚੇ ਹੋ ਜਾਂਦੇ ਆ, ਤੁਹਾਡੇ ਹੱਕ ਦੇ ਵਿੱਚ ਖੜਨ ਵਾਲੇ ਇਹ ਸੀ। ਤੁਹਾਡੇ ਜਿਹੜੇ ਅੱਜ ਕਿਸੇ ਟਾਈਮ ਤੇ ਵਰਕਰ ਬਣੇ ਸੀ, ਅੱਜ ਉਹ ਉਹਨਾਂ ਲੋਕਾਂ ਤੇ ਜ਼ਬਰ ਜਨਾਹ ਕਰਦੇ ਆ ਜਿਨ੍ਹਾਂ ਲੋਕਾਂ ਦੀਆਂ ਬੱਸਾਂ ਭਰ ਕੇ ਕੇਜਰੀਵਾਲ ਸਾਹਮਣੇ ਇਕੱਠ ਕੀਤਾ ਜਾਂਦਾ ਸੀ। ਤੇ ਅੱਜ ਤੁਸੀਂ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਬਜਾਏ ਅੱਜ ਆਪਦੀ ਬਾਂਹ ਬਿਜ਼ਨਸਮੈਨਾਂ ਨੂੰ ਫੜਾਈ ਤੁਰੇ ਆਉਂਦੇ ਆ। ਤੇ ਗੋਲਿਆਂ ਨੂੰ ਕਦੇ ਯਾਦ ਨਹੀਂ ਕੀਤਾ ਜਾਂਦਾ। ਹਮੇਸ਼ਾ ਯਾਦ ਰੱਖੋ, ਤਾਸ਼ ਦੇ ਵਿੱਚ ਗੋਲੇ ਹੁੰਦੇ ਆ। ਗੋਲਿਆਂ ਨਾਲੋਂ ਜ਼ਿਆਦੇ, ਬਾਦਸ਼ਾਹ ਨਾਲੋਂ ਜ਼ਿਆਦੇ ਤੇ ਬੇਗਮ ਤਾਂ ਰਹਿ ਕੀ ਚੀਜ਼ ਗਈ, ਯੱਕੇ ਦੀ ਪਾਵਰ ਜ਼ਿਆਦੇ ਹੁੰਦੀ ਆ, ਕਿਉਂਕਿ ਯੱਕੇ ਕੋਲ ਸਾਰੇ ਹੁੰਦੇ ਆ। ਤੇ ਜਿਹੜੇ ਪੰਜਾਬ ਦੇ ਲੋਕ ਆ, ਜਿਹੜੇ ਪੰਜਾਬ ਦੇ ਤਿੰਨ ਕਰੋੜ ਲੋਕ ਆ ਲਗਭਗ, ਇਹ ਯੱਕਾ ਜਿੱਧਰ ਖੜ ਗਿਆ ਤੁਹਾਡੇ ਬਾਦਸ਼ਾਹ, ਤੁਹਾਡੀ ਬੇਗਮ ਕਿਤੇ ਰਹਿਣੀ ਨਹੀਂ ਗੀ। ਗੋਲਿਆਂ ਦਾ ਤਾਂ ਫਿਰ ਬਣਨਾ ਹੀ ਕੀ ਆ, ਕਿਉਂਕਿ ਯੱਕੇ ਦੀ ਪਾਵਰ ਯੱਕੇ ਕੋਲ ਹੁੰਦੀ ਆ। ਤੇ ਇਹ ਯੱਕੇ ਇਕੱਠੇ ਹੋ ਰਹੇ ਆ, ਇਹਨਾਂ ਯੱਕਿਆਂ ਨੂੰ ਪਰਖੋ ਨਾ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ। ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਜਿਨ੍ਹਾਂ ਲੋਕਾਂ ਦੇ ਮਕਾਨ ਲਾਲ ਲਕੀਰ ਦੇ ਵਿੱਚ ਆਉਂਦੇ ਆ, ਜਾਗ ਜੋ ਮਿੱਤਰੋ, ਜਾਗ ਜੋ, ਜਾਗੋ ਜਾਗੋ ਹੋਇਆ ਸਵੇਰਾ, ਨਿਕਲਿਆ ਸੂਰਜ ਗਿਆ ਹਨੇਰਾ। ਜਾਗ ਜੋ, ਨਹੀਂ ਤਾਂ ਇਹ ਬੰਦੇ ਜਿਹੜੇ ਸਿੱਕੋ ਕੀ ਸਣਕ ਪਰ ਨੱਚਣ ਲੱਗ ਜਾਂਦੇ ਆ ਨਾ, ਉਹ ਕਦੇ ਕਿਸੇ ਦੇ ਸਕੇ ਨਹੀਂ ਹੁੰਦੇ। ਇਹ ਬਿਜ਼ਨਸਮੈਨਾਂ ਦੇ ਬਿਜ਼ਨਸਮੈਨਾਂ ਨੂੰ ਬਾਂਹ ਫੜਾ ਚੁੱਕੇ ਆ, ਇਹਨਾਂ ਨੇ ਸਾਡੇ ਹੁਣ ਪੱਲੇ ਕੱਖ ਨਹੀਂ ਛੱਡਣਾ। ਤੇ ਮੈਂ ਭਗਵੰਤ ਮਾਨ ਜੀ ਨੂੰ ਫਿਰ ਵੀ ਅਪੀਲ ਕਰਦਾ ਕਿ ਸੱਜਣਾ, ਗਾਣਾ ਆਇਆ ਕਿ ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ। ਤੁਹਾਡੇ ਕੋਲ ਰੱਬ ਦਾ ਦਿੱਤਾ ਬਹੁਤ ਕੁਝ ਬਣ ਗਿਆ ਹੋਣਾ, ਹੁਣ ਤੁਸੀਂ ਹੁਣ ਟਿਕ ਜਾਓ ਤੇ ਤੁਸੀਂ ਲੋਕਾਂ ਦੀ ਗੱਲ ਕਰੋ। ਦੋ ਸਾਲਾਂ ਦੀ ਸਰਕਾਰ ਰਹਿ ਗਈ, ਡੇਢ ਸਾਲ ਦੀ, ਉਦੋਂ ਬਾਅਦ ਹਵਾ ਤੁਹਾਨੂੰ ਆਉਣੀ ਕਿ ਨਹੀਂ ਆਉਣੀ ਉਹ ਰੱਬ ਜਾਣਦਾ। ਝਾੜੂ ਕਿਸੇ ਨੇ ਹੱਥ 'ਚ ਫੜਨਾ ਕਿ ਨਹੀਂ ਫੜਨਾ ਉਹ ਰੱਬ ਜਾਣਦਾ। ਪਰ ਇੰਨਾ ਤਿੰਨ ਕਰੋੜ ਲੋਕਾਂ ਦੀ ਬਦਅਸੀਸ ਬਹੁਤ ਮਾੜੀ ਹੁੰਦੀ ਆ, ਇਹ ਬਦਅਸੀਸ ਤੋਂ ਬਚ ਜਾ ਮੇਰਾ ਵੀਰ। ਇਹ ਜਿਹੜਾ ਕੇਜਰੀਵਾਲ ਆ, ਕੇਜਰੀਵਾਲ ਤੇਰੀ ਬਾਂਹ ਛੱਡੂਗਾ ਦੋ ਹਜ਼ਾਰ ਸਤਾਈ ਤੋਂ ਬਾਅਦ। ਫੋਨ ਨਹੀਂ ਚੱਕਿਆ ਕਰਨਾ ਤੇਰਾ ਇਹਨੇ, ਤੂੰ ਲੋਕਾਂ ਨੂੰ ਦੱਸਿਆ ਕਰੇਗਾ। ਇਸ ਕਰਕੇ ਲੋਕਾਂ ਦੀ ਗੱਲ ਕਰੋ ਜਿਨ੍ਹਾਂ ਲੋਕਾਂ ਨੇ ਤੁਹਾਡੇ ਤੇ ਯਕੀਨ ਕੀਤਾ ਸੀ।
ਤੇ ਫਿਰ ਇਹ ਮਤਲਬ ਸੱਜਣੋ, ਤੁਹਾਡਾ ਨਾਮ ਆ ਜਿਹੜਾ ਉਹ ਰਹਿੰਦੀ ਦੁਨੀਆ ਤੱਕ ਰਹੂਗਾ। ਤੇ ਤੁਹਾਡੇ ਜਿਹੜੇ ਜਦੋਂ ਤੁਹਾਡਾ ਨਾਮ ਲਿਆ ਜਾਊਗਾ ਸਟੇਜ ਉੱਤੋਂ, ਤੇ ਤੁਹਾਡਾ ਪੋਤਰਾ ਪੜਪੋਤਰਾ ਬੈਠਾ ਹੋਇਆ ਕਰੂਗਾ, ਭਗਵੰਤ ਮਾਨ, ਤੇ ਤੇਰੇ ਪੋਤਰੇ ਦੀ ਐ ਨੀਵੀਂ ਪੈ ਜਾ ਕਰਨੀ ਐ, ਐ ਕਰਕੇ ਥੋੜੀ ਸਾਰਿਆਂ ਦੀ ਨੀਵੀਂ ਪੈ ਜਾਣੀ ਹੈ, ਕਿਉਂਕਿ ਕਿਆ ਕਰਨਗੇ, ਬੜੇ ਵਫਾਦਾਰ ਸੀ ਇਹ, ਇੰਨੇ ਵਫਾਦਾਰ ਸੀ ਭਗਵੰਤ ਮਾਨ ਦੀ ਸਰਕਾਰ ਕਿ ਇਹਨਾਂ ਨੇ ਪੂਰਾ ਗੋਲਪੂਣਾ ਕੀਤਾ। ਜਿਵੇਂ ਤਾਸ਼ ਦੇ ਵਿੱਚੋਂ ਗੋਲਾ ਨਹੀਂ ਕੱਢਿਆ ਜਾ ਸਕਦਾ, ਉਸੇ ਤਰ੍ਹਾਂ ਇਹਨਾਂ ਦਾ ਗੋਲਪੂਣਾ ਨਹੀਂ ਭੁੱਲਿਆ ਜਾ ਸਕਦਾ। ਤੇ ਤੁਹਾਡੇ ਬੱਚਿਆਂ ਦਾ ਸਿਰ ਨਹੀਂ ਚੱਕਿਆ ਜਾਇਆ ਕਰਨਾ। ਪੰਜਾਬ ਦੇ ਲੋਕਾਂ ਦੀ ਗੱਲ ਕਰੋ, ਲੋਕਾਂ ਦੀ ਗੱਲ ਯਾਦ ਰੱਖੋ, ਤੁਹਾਨੂੰ ਅੱਗੇ ਲੈ ਕੇ ਜਾਊਗੀ। ਜੇ ਤੁਸੀਂ ਲੋਕਾਂ ਦੀ ਗੱਲ ਕੀਤੀ ਹੈ, ਤੁਹਾਨੂੰ ਮੁੱਖ ਮੰਤਰੀ ਬਣਾਤਾ। ਅੱਜ ਬਿਜ਼ਨਸਮੈਨਾਂ ਦੀ ਗੱਲ ਕਰੀ ਜਾਂਦੇ ਆ, ਤੁਹਾਨੂੰ ਮੈਂਬਰ ਨਹੀਂ ਬਣਾਇਆ ਜਾਣਾ ਕਿਸੇ ਨੇ, ਯਾਦ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।